ਵੈਸੇ ਅ, ਇਹ ਅ, ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਅ, ਖੈਰ ਮੈਂ ਅ, ਇਹਨੂੰ ਮੈਂ ਉਸ ਤਰੀਕੇ ਨਾਲ ਨਹੀਂ ਕਹਿੰਦਾ, ਮੇਰੀ ਕਿਸੇ ਨਾਲ ਵਿਰੋਧਤਾ ਨਹੀਂ ਹੈਗੀ ਜਾਂ ਮੈਂ ਉਸ ਤਰੀਕੇ ਨਾਲ ਨਹੀਂ। ਗੁਰੂ ਮਹਾਰਾਜ ਮੈਨੂੰ ਮੌਕਾ ਦਿੰਦਾ ਤਾਂ ਅੱਜ ਅੰਡਰ ਬ੍ਰਿਜ ਬਣਿਆ ਹੋਣਾ ਸੀ। ਗੁਰੂ ਮਹਾਰਾਜ ਮੈਨੂੰ ਮੌਕਾ ਦਿੰਦਾ ਤਾਂ ਭਲਵਾਨ ਵਾਲੇ ਫਾਟਕਾਂ ਦੇ ਉੱਤੇ ਓਵਰ ਬ੍ਰਿਜ ਬਣਿਆ ਹੋਣਾ ਸੀ। ਅਸੀਂ ਸਤਾਨਵੇਂ ਪਰਸੈਂਟ ਤੇ ਸੀਵਰੇਜ ਲੈ ਗਏ ਸੀ, ਅੱਜ ਅਸੀਂ ਸੌ ਪਰਸੈਂਟ ਮੁਕੰਮਲ ਕਰ ਦਿੰਦੇ। ਪੀਣ ਵਾਲਾ ਪਾਣੀ ਛਿਆਨਵੇਂ ਸਤਾਨਵੇਂ ਪਰਸੈਂਟ ਤੇ ਲੈ ਗਏ ਸੀ, ਪਟਿਆਲੇ ਤੋਂ ਬਾਅਦ ਧੂਰੀ ਸ਼ਹਿਰ ਦੀ ਵਾਰੀ ਆਉਂਦੀ ਸੀ, ਯਾਨੀ ਕਿ ਅੱਜ ਉਹ ਵੀ ਸਾਡਾ ਹੰਡਰਡ ਪਰਸੈਂਟ ਕੰਪਲੀਟ ਹੋਣਾ ਸੀ। ਅੱਜ ਜੇ ਤੁਸੀਂ ਆਊਟਰ ਏਰੀਆ 'ਚ ਕਿਤੇ ਵੀ ਨਿਗਾਹ ਮਾਰੋਗੇ, ਤਕਰੀਬਨ ਪ੍ਰਾਪਰਟੀ ਦਾ ਰੇਟ ਆ ਜਿਹੜਾ ਡੇਢ ਡੇਢ, ਦੋ ਦੋ, ਤਿੰਨ ਤਿੰਨ ਲੱਖ ਰੁਪਈਆ ਵਿਸਵੇ ਦਾ ਵੱਧ ਗਿਆ। ਉਹ ਇਸੇ ਕਰਕੇ ਵਧਿਆ ਕਿਉਂਕਿ ਹਰ ਇੱਕ ਗਲੀ ਦੇ ਵਿੱਚ ਤੁਹਾਨੂੰ ਸੀਵਰੇਜ ਮਿਲੂਗਾ, ਪੀਣ ਵਾਲੀ ਅ, ਪਾਣੀ ਦੀ ਸੁਵਿਧਾ ਮਿਲੂਗੀ, ਹਰ ਇੱਕ ਗਲੀ ਪੱਕੀ ਮਿਲੂਗੀ। ਜੇ ਚੌਂਹਠ ਗਰਾਊਂਡਾਂ ਦੀ ਗੱਲ ਕਰ ਲਈਏ ਤਾਂ ਮੈਂ ਦੇਖਿਆ ਸੀ ਵੀ ਨੌਜਵਾਨ ਜਿਹੜੇ ਬੱਚੇ ਨੇ, ਉਹਨਾਂ ਨੂੰ ਖੇਡਣ ਦੇ ਗਰਾਊਂਡ ਦੇ ਨਾਲ ਜੋੜਿਆ ਜਾਵੇ। ਦੇਖੋ, ਗੱਲਾਂ ਕਰਨ ਨਾਲ ਨਹੀਂ ਨਸ਼ਿਆਂ ਤੋਂ ਦੂਰ ਹੋਇਆ ਜਾਣਾ, ਗੱਲਾਂ ਕਰਨ ਨਾਲ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ। ਮੈਂ ਉਹਨੂੰ ਗਰਾਊਂਡ ਰਿਐਲਿਟੀ ਤੇ ਲੈ ਕੇ ਆਇਆ ਸੀ, ਚਾਹੇ ਉਹ ਰਾਜੋ ਮਾਜਰੇ ਸਾਡਾ ਸੈਂਟਰ ਟਰੈਕ ਹੋਵੇ, ਚਾਹੇ ਉਹ ਦੇਸ਼ ਭਗਤ ਕਾਲਜ ਹੋਵੇ, ਚਾਹੇ ਉਹ ਚੌਂਹਠ ਵਾਲੀਬਾਲ ਦੇ ਗਰਾਊਂਡ ਹੋਣ, ਚਾਹੇ ਇੰਡੋਰ ਸਾਡੇ ਧੂਰੀ ਦੇ ਵਿੱਚ ਜਿਮਨੇਜ਼ੀਅਮ ਹਾਲ ਹੋਵੇ ਤੇ ਤਿੰਨੇ ਜਿਹੜੇ ਅ, ਟ- ਅ, ਸਾਡੇ ਕੋਰਟ ਸੀਗੇ ਬੈਡਮਿੰਟਨ ਦੇ, ਓਪਨ ਜਿੰਮ ਦੀ ਗੱਲ ਕਰੀਏ, ਮੈਨੂੰ ਲੱਗਦਾ ਕੋਈ ਪਿੰਡ ਇਹ ਇਹ ਫੈਸਿਲਿਟੀਆਂ ਤੋਂ ਵਾਂਝਾ ਨਹੀਂ ਹੈਗਾ। ਸੋ ਉਹ ਖ- ਰੁਕ ਗਿਆ ਇਸ ਟਾਈਮ, ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਉਹ ਆਵਾਜ਼ ਜਿਹੜੀ ਸਾਡੇ ਸ਼ਹਿਰ ਵਾਸੀਆਂ ਦੀ ਆ, ਪਿੰਡ ਵਾਸੀਆਂ ਦੀ ਆ, ਉਹਨੂੰ ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣਾ ਵੀ ਉਹਦਾ ਜਿਹੜਾ ਜਲਦੀ ਤੋਂ ਜਲਦੀ ਮਸਲੇ ਦਾ ਹੱਲ ਕਰਿਆ ਜਾਵੇ। ਜਿਵੇਂ ਹੁਣ ਮਲੇਰਕੋਟਲੇ ਤੱਕ ਡਿਵਾਈਡਰ ਲੱਗਿਆ ਹੋਇਆ, ਵਨ ਵੇ ਆ ਆਪਣਾ, ਉਰੋਂ ਸੰਗਰੂਰ ਡਿਸਟ੍ਰਿਕਟ ਹੈੱਡਕੁਆਟਰ ਆਪਾਂ ਸਾਰਿਆਂ ਨੇ ਜਾਣਾ, ਅੱਜ ਵੀ ਇੱਥੇ ਯਾਨੀ ਕਿ ਸਿੰਗਲ ਰੋਡ ਹੀ ਆ ਇਹ। ਇਹਨੂੰ ਡਬਲ, ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਨੇ। ਜੇ ਮਿੱਲ ਦੀ ਗੱਲ ਕਰੀਏ ਤਾਂ ਮਿੱਲ ਬੰਦ ਹੋ ਗਿਆ ਜੀ। ਸੋ ਬਹੁਤ ਸਾਰੀਆਂ ਅਜਿਹੀਆਂ ਗੱਲਾਂ ਨੇ ਜਿਨ੍ਹਾਂ ਦੇ ਉੱਤੇ ਮੈਨੂੰ ਲੱਗਦਾ ਧਿਆਨ ਦੇਣ ਦੀ ਜ਼ਰੂਰਤ ਆ, ਚਾਹੇ ਪਾਣੀ ਦੀ ਗੱਲ ਆ। ਜੇ ਹੁਣ ਅ, ਚੰਡੀਗੜ੍ਹ ਦੀ ਗੱਲ ਆ ਤਾਂ ਤੁਸੀਂ ਅੱਜ ਦੇਖੋ, ਜਾਖੜ ਸਾਹਿਬ ਨੇ ਵੀ ਉਹ ਚੀਜ਼ ਦੇ ਉੱਤੇ ਬਿਆਨ ਦਿੱਤਾ ਵੀ ਯਾਨੀ ਕਿ ਇਹ ਜਿਹੜਾ ਹਰਿਆਣੇ ਨੂੰ ਜਿਹੜੀ ਜਗ੍ਹਾ ਦੇਣਾ, ਉਹ ਇੱਕ ਤਰ੍ਹਾਂ ਦਾ ਪੰਜਾਬ ਨਾਲ ਧੱਕਾ ਕਰਿਆ ਜਾ ਰਿਹਾ। ਪੰਜਾਬ ਯੂਨੀਵਰਸਿਟੀ ਦੇ ਵਿੱਚ ਸੈਨੇਟ ਚੋਣਾਂ ਨੂੰ ਬੰਦ ਕਰਕੇ ਹਰ ਰੋਜ਼ ਉੱਥੇ ਐਜੀਟੇਸ਼ਨ, ਮੈਂ ਉਹਦਾ ਪਾਰਟ ਰਿਹਾ ਤੇ ਮੈਂ ਖੁਦ ਵੀ ਉਹਦਾ ਐਜੀਟੇਸ਼ਨ। ਸੋ ਬਹੁਤ ਸਾਰੇ ਅਜਿਹੇ ਮੁੱਦੇ ਨੇ ਜਿਨ੍ਹਾਂ ਨੂੰ ਮੈਨੂੰ ਲੱਗਦਾ ਕਿ ਆਪਾਂ ਨੂੰ ਅ, ਇੱਕ ਦੂਜੇ ਤੇ ਟੀਕਾ ਟਿੱਪਣੀ ਦੀ ਬਜਾਏ ਕਿ ਆਪਾਂ ਨੂੰ ਅ, ਸੁਹਿਰਦਤਾ ਨਾਲ ਮੁੱਦਿਆਂ ਦੇ ਉੱਤੇ ਰਾਜਨੀਤੀ ਕਰਨੀ ਚਾਹੀਦੀ ਹੈ। ਤੇ ਮੈਂ ਤਾਂ ਯੂਨੀਵਰਸਿਟੀ ਤੋਂ, ਅ, ਮੇਰਾ ਬੈਕਗਰਾਉਂਡ ਤਾਂ ਕੋਈ ਪੋਲੀਟੀਕਲ ਹੈ ਨਹੀਂ ਸੀ, ਮੈਂ ਤਾਂ ਸਟੂਡੈਂਟ ਪੋਲਿਟਿਕਸ ਤੋਂ ਇੱਧਰ ਨੂੰ ਆਇਆ। ਤਾਂ ਮੇਰਾ ਮਕਸਦ ਇਹੀ ਆ ਕਿ ਅਸੀਂ ਮੁੱਦਿਆਂ ਦੇ ਉੱਪਰ ਹੀ ਰਾਜਨੀਤੀ ਕਰੀਏ ਤਰੀਕੇ ਨਾਲ। ਜਿਹੜੀ ਉਰੇ ਦੀ ਮੰਗ ਆ, ਅਸੀਂ ਬਤੌਰ ਐਸਡੀਐਮ ਸਾਹਿਬ ਤੋਂ ਲੈ ਕੇ ਡੀਸੀ ਸਾਹਿਬ ਤੱਕ, ਚਾਹੇ ਡਿਪਾਰਟਮੈਂਟ ਦੇ ਸੈਕਟਰੀ ਸਾਹਿਬਾਨ ਨੇ, ਚਾਹੇ ਮੰਤਰੀ ਸਾਹਿਬਾਨ ਨੇ, ਸਾਡਾ ਫਰਜ਼ ਆ ਕਿ ਆਪਦੇ ਹਲਕੇ ਦੀ, ਕੋਈ ਇਹ ਨਹੀਂ ਹੈਗਾ ਕਿ ਮੈਂ ਹੁਣ ਕਹੂੰਗਾ ਜੀ ਮੈਨੂੰ ਸਤਾਈ ਚ ਲੈ ਕੇ ਆਓ ਤਾਂ ਮੈਂ ਕੋਈ ਕੰਮ ਕਰੂੰਗਾ। ਨਾ, ਤੁਸੀਂ ਆਹ ਦੋ ਸਾਲ ਵੀ ਮੈਨੂੰ ਹਰੇਕ ਗੱਲ ਦੇ ਉੱਤੇ ਲੜਦਾ ਦੇਖੋਗੇ ਤੇ ਉਹ ਗੱਲਾਂ ਨੂੰ।